ਕਦਾ ਬਲਜੀਤ ਭਾਈ ਬਲਜੀਤ ਭਾਈ ਕਾਦਾ ਕੰਮ ਕਿਰਦਾ ਹੈ ਭਾਈ ਵੈਸ਼ਨੂ ਕੋ ਖਾਣੇ ਭੰਡਾਰਿਆ ਰੋਟੀ ਦਾ ਕੰਮ ਆ ਪਹਿਲਾਂ ਹੀ ਕਰਦਾ ਪਹਿਲਾਂ ਭਾਈ ਮੈਂ ਸਕਿਉਰਟੀ ਦਾ ਕੰਮ ਕਰਦਾ ਹਾਂ ਕਿਹੜਾ ਇੱਥੇ ਰੋਟੀ ਵਾਲਾ ਕਿਹੜਾ ਹੈ ਰੋਟੀ ਹਲ ਭਾਈ ਰਾਤ 10 ਤੋਂ 6 ਵਜੇ ਤੱਕ ਡਿਊਟੀ ਤੇ ਫਿਰ ਦਿਨੇ ਵੇਲੇ ਰਹਿਣਾ ਤੇ ਫਿਰ ਸੋਚਿਆ ਕਿ ਚਲੋ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ ਵਾ ਫਿਰ ਮੈਂ ਆਹ ਵਿਚਾਰ ਆਇਆ ਮੰਚ ਫਿਰ ਇਹ ਕੰਮ ਕੀਤਾ ਸਾਥ ਕੌਣ ਦੇਦਾ ਤੁਹਾਨੂੰ ਹਾਂਜੀ ਸਾਥ ਕੌਣ ਦੇਂਦਾ ਸਾਥ ਫੈਮਿਲੀ ਦੇ ਇੰਡੀਆ ਵਾਈਫ ਮਾਤਾ ਹੋਰ ਘਰ ਦੇ ਮੈਂਬਰ ਹਾਂਜੀ ਉੱਠ ਕੇ ਸਮਾਨ ਲਿਆਉਣਾ ਪਿਆ ਤਿਆਰੀ ਕਰਨੀ ਕਿਸ ਤਰ੍ਹਾਂ ਕਰ ਕੀਤਾ ਜਾਂਦਾ ਹਾਂਜੀ 4 ਵਜੇ ਉੱਠਦੀ ਆ ਮਾਤਾ ਉਹ ਬਣਾਦੀ ਆ ਫਿਰ 5 ਵਜੇ ਹੀ ਉੱਠ ਜਾਨੇ ਆ ਠੀਕ ਆ ਰਲ ਮਿਲ ਕੇ ਬਣਾ ਕੇ ਤੇ ਸਾਢੇ 6:00 ਆ ਜਿੰਨੀ ਆ ਹਾਂਜੀ ਨਹੀਂ ਹੁਣ ਥੋੜੇ ਦਿਨ ਤੋਂ ਛੱਡਤਾ ਮੈਂ ਆ ਥੋੜੇ ਦਿਨੋਂ ਗਿਆ ਉਹਦਾ ਪਹਿਲਾਂ ਮੈਂ ਸਕਿਉਰਟੀ ਦਾ ਕਰਦਾ ਹਾਂ ਵਿੱਚ ਕਰਦਾ ਰਿਹਾ ਸਕਿਉਰਟੀ ਦਾ ਫਿਰ ਮੁਸ਼ਕਲ ਆਂਦੀ ਸੀ ਕਿ ਸੌਂ ਨਹੀਂ ਦਾਂਦੀ ਉਹਦੇ ਫਿਰ ਨਹੀਂ ਗੱਲ ਬੰਦੀ ਤੇ ਹੁਣ ਵਾਈਫ ਨਾਲ ਹਾਂਜੀ ਹਾਂਜੀ ਪੰਜ ਫਿਰ ਬੱਚੇ ਸਕੂਲ ਭੇਜਨੇ ਆ ਨੇ ਬੱਚੇ ਜਵਾਨ ਆ ਮੇਰੇ ਜੀ ਹਾਂਜੀ ਬੇਟੀਆਂ ਨੇ ਪਲੱਸ 2 ਕੀਤੀ ਦੋਵਾਂ ਨੇ ਬੇਟੇ ਵੀ ਪਰ ਇੱਕ ਬੇਟੇ ਨੇ ਪਲੱਸ 2 ਕਰ ਲਈਆ ਇੱਕ ਬੇਟਾ 10ਵੀਂ 10ਵੀਂ ਜੋ ਪਾਸ ਹੋਇਆ ਨਾ ਪਲੱਸ 1 ਚ ਹੋਇਆ ਵਾ ਕੰਮ ਕਰਕੇ ਆਪਣੇ ਬੱਚਿਆਂ ਨੂੰ ਕੀ ਬਣਾਉਣਾ ਚਾਹੀਦਾ ਮੈਂ ਕਹਿੰਦਾ ਜੀ ਆਪਣੇ ਮਿਹਨਤ ਕਰਨੀ ਚਾਹੀਦੀ ਸਭ ਤੋਂ ਪਹਿਲੀ ਮਿਹਨਤ ਠੀਕ ਜੀ ਮਿਹਨਤ ਸੱਸਾ ਸਭ ਕੋ ਰਿਆ ਮਿਹਨਤ ਦੀ ਰੋਟੀ ਵਾ ਜੀ ਅੱਧੀ ਮਿਲ ਜੇ ਉਹ ਵੀ ਚੰਗੀ ਆ ਤੇ ਜੇ ਕੋਈ ਗਲਤ ਕੰਮ ਕਰਾਂਗੇ ਤੇ ਉਹਦੀ ਸਜ਼ਾ ਵਾ ਠੀਕ ਜੀ ਨਾ ਕੰਮ ਕਰਦੇ ਬੱਚਿਆਂ ਵਾਸਤੇ ਕਰਦੇ ਪਿਓ ਬੱਚਾ ਲਈ ਕੀ ਬਣਾਣਾ ਕਰਦੇ ਤੁਸੀਂ ਕੋਈ ਮੇਰੇ ਬੱਚਾ ਆ ਪੰਦਰਾ ਮੇਰਾ ਜੀ ਵੇਖੋ ਮੁੰਡਾ ਪਲੱਸ 2 ਚ ਪਾਸ ਕੀਤੀ ਪਲੱਸ 2 ਜੋ ਗਏਦੇ ਹੁਣ ਆਰਮੀ ਦੇ ਉਹਨੇ ਪੇਪਰ ਦਿੱਤੇ ਆ ਠੀਕ ਆ ਮੈਂ ਇਹ ਕਿਹਾ ਕਿ ਨਾ মহারাজ ਕਿਤੇ ਨੌਕਰੀ ਦੇ ਦੇ ਕ੍ਰਿਸ਼ਨ ਭਗਵਾਨ ਦਾ ਜੀ ਜਨਮ ਦੇਣ ਆ ਠੀਕ ਆ ਕਿ ਨੌਕਰੀ ਦੇ ਦੇ মহারাজ ਉਹਨੂੰ ਜੀ ਕ੍ਰਿਸ਼ਨ ਭਗਵਾਨ ਜੀ ਉਹਦੇ ਨਾਲ ਲੰਗਰ ਵੀ ਕਰਾਉਂਦਾ ਉਹਦੇ ਬੰਦ ਚਲੋ ਜੀ ਉਹਦੇ ਲੰਗਰ ਦੇ ਚਲੋ ਸਰਦਾ ਹੈਗੀ ਢਣਾਲੇ ਵਿੱਚ ਕੋਈ ਸੇਵਾਦਾਰ ਵੀ ਆ ਗਿਆ ਉਹ ਵੀ ਨਾਲ ਕਹਿੰਦਾ ਰਲ ਕੇ ਕਰਦੀਏ ਮੈਂ ਚਲੋ ਕੋਈ ਗੱਲ ਜਿੱਦਾਂ ਤੀ ਕਹਿੰਦੇ ਜੀ ਉਹ ਤਾਂ ਸੇਵਾ ਦੇ ਗਿਆ ਹਾਂਜੀ ਹਾਂਜੀ ਉਹ ਸੇਵਾ ਦੇ ਗਿਆ ਉਹ ਕਹਿੰਦੇ ਜਿਹੜੀ ਤੇਰੀ ਸੋਮਵਾਰ ਦੀ ਰਾਸ ਆਣੀ ਉਹਦੇ ਵਾਸਤੇ ਤੂੰ ਪੈਸੇ ਲੱਲਾ ਬਾਕੀ ਤੂੰ ਕਰ ਲੈ ਮੈਂ ਚਲੋ ਠੀਕ ਹੈ ਜੀ ਤੇ ਚੱਲਦਾ ਮੈਂ ਕਰਕੇ ਸੀ ਲੰਗਰ ਹਾਂਜੀ ਹਾਂਜੀ ਉਦਾਂ ਵੀ ਰੋਟੀ ਸਸਤੀ ਆ ਢੀ ਰੋਟੀ ਕੋਈ ਮਹਿੰਗੀ ਨਹੀਂ ਹੈਗੀ 2 ਰੁਪਏ ਦੀ ਚੋਲੇ ਦੀ ਪਲੇਟ ਦੇਈਦੀ ਆ ਸਬਜ਼ੀ ਜਿਹੜੀ ਵੀ ਨਾਲ ਹੋਵੇ ਉਦਾਂ 5 ਰੁਪਏ ਦਾ ਇੱਕ ਫੁਲਕਾ ਦਿੰਨੇ ਆ ਠੀਕ ਹੈ ਜਿੰਨੇ ਵੀ ਕੋਈ ਫੁਲਕੇ ਖਰਨੇ ਹੁਣ ਫੇ ਚਾਲੀ ਰੋਟੀ ਦੀ ਪਲੇਟ ਦੇ ਦੀ ਚਾਰ ਫੁਲਕੇ ਨਾਲ ਸਬਜੀ ਤੇ ਤੀਆਂ ਦੀ ਵੀ ਦੇ ਦੇ ਦੀ ਜੇ ਕੋਈ ਬੰਦਾ ਵੇਖ ਕੇ ਜੇ ਕੋਈ ਉੱਦਾ ਉੱਦਾ ਦਾਵਾ ਜਿੰਨਾਂ ਦਾ ਕੋਈ ਦੇ ਜੇ ਕੋਈ ਚੱਕਤਰੀਆਂ ਅਸੀਂ ਲੰਗਰ ਲਾਇਆ ਤੈਨੂੰ ਕਿ ਯਾਰਾ ਕਿਸ ਤਰ੍ਹਾਂ ਨਹੀਂ ਜੀ ਉਹ ਕਰ ਗਿਆ ਕ੍ਰਿਸ਼ਨ ਭਗਵਾਨ ਮਤ ਵੇਖੋ ਬੈਠੇ ਹੋ ਕਾਥਰੀ ਕਿਨੂ ਦਾ ਦੋ ਭਾਜੀ ਕਿਹੜੀ ਜਗ੍ਹਾ ਹੈ ਜਿਹੜਾ ਜਿਹੜਾ ਨਹੀਂ ਤੁਸੀਂ ਇਹ ਲੰਗਰ ਆਪਣੇ ਹੈ ਆਪਣੇ ਭਰਾ ਹੁੰਦੇ ਆ ਇੱਥੇ ਸਾਰੇ ਲੇਬਰ ਵਾਲੇ ਠੀਕ ਆ ਇਹਨਾਂ ਦੇ ਕਰਕੇ ਮੈਂ ਸੋਚਿਆ ਮੈਂ ਲੰਗਦਾ ਹਾਂ ਇਥੋਂ ਉਹ ਵਾਈਫ ਮੇਰੀ ਜੋਕੀ ਵਾਲੇ ਕੋ ਕੰਮ ਕਰਦੇ ਆ ਠੀਕ ਆ ਉਹ ਮੈਂ ਇਥੋਂ ਲੱਗਦਾ ਨਾ ਦੇ ਮੈਂ ਚਲੋ ਦਿਮਾਗ ਚ ਸੋਚਿਆ ਕਿ ਚੱਲ ਯਾਰ ਇੱਕ ਕੰਮ ਚਾਲੂ ਕਰੀਏ ਨਾਲੇ ਸੇਵਾ ਦੀ ਸੇਵਾ ਨਾਲੇ ਆਪਣੇ ਵੀ ਘਰ ਦਾ ਕਿਜਾਰਾ ਚੱਲੀ ਜਾਂਦਾ ਵਾ ਠੀਕ ਜੀ ਕੋਈ ਆਪਣਾ 10 ਤੋਂ ਸ਼ੁਰੂ ਆ 10 ਰੁਪਏ ਦੀ ਸਬਜ਼ੀ ਲੈ ਜਾਏ 20 ਦੀ ਲੈ ਜਾਏ ਮੋਰ ਨਾ ਨਹੀਂ ਇਥੋਂ ਖਾਲੀ ਗਏ ਲੋ ਕਿਉਂਕਿ ਤੇ ਹਰ ਇੱਕ ਮਾੜਾ ਬੰਦਾ ਖਲੋਂਦਾ ਮੋਰ ਨਾ ਹੀ ਨਹੀਂ ਜੀ ਖਾਲੀ ਇਥੋਂ ਗਏ ਨੂੰ ਇੱਕੋ ਗੱਲ ਚ ਗਈ ਮੈਂ ਉਹ ਆ ਨਾ ਉਹ ਇਹਨਾਂ ਨੂੰ ਇੱਕੋ ਗੱਲ ਗਈ ਆ ਕੋਈ ਲੋਰਵੰਦ ਵੀ ਆਏ ਦੋ ਉਹਨੂੰ ਨਹੀਂ ਮੋਰਨਾ ਹੈਗਾ ਇਹ ਪੈਸੇ ਦਾ ਲਾਲਚ ਨਹੀਂ ਕਰਨਾ ਹੈਗਾ ਉਹ ਨਹੀਂ ਜੀ ਪੈਸੇ ਦਾ ਲਾਲਚ ਕਰਨਾ ਹੀ ਨਹੀਂ ਜੀ ਪੈਸੇ ਦਾ ਲਾਲਚ ਨਹੀਂ ਕਰਨਾ ਹੈਗਾ ਕੀ ਕਹਣਾ ਚਾਹੁੰਦੇ ਜਿਹੜੇ ਮਿਹਨਤ ਬਸ ਆਪਣੀ ਮਿਹਨਤ ਕਰ ਰਹੇ ਆ ਜੇ ਇਹਦੇ ਤੇ ਅਸੀਂ 1200 1300 ਰੁਪਇਆ ਲਾਇਆਣਾ ਸਾਨੂੰ 5-400 ਰੁਪਇਆ ਬਚੰਡਿਆ ਵਾ ਇੰਨੇ ਬੜੇ ਆ ਇੰਨੇ ਚ ਗੁਜ਼ਾਰਾ ਕਰਨਾ ਵਾ ਅੱਜ ਲੱਗਦਾ ਬਸ ਗਲਤ ਕੰਮ ਨਹੀਂ ਕਰਨਾ ਨਾ ਨਸ਼ਾ ਵੇਚਣਾ ਨਾ ਲੜਨਾ ਕਿਹਨਾਂ ਨਾਲ ਝਗੜਾ ਕਰਨਾ ਠੀਕ ਆ ਦੋ ਨੰਬਰ ਦਾ ਕੋਈ ਕੰਮ ਨਹੀਂ ਕਰਨਾ ਮਿਹਨਤ ਕਰਨੀ ਆ ਭਾਂਡੇ ਧੋਗੇ ਝੂਠ ਧੋਗੇ ਆਹੀ ਰੋਟੀ ਕਮਾਉਂਦੇ ਆ ਕਿਹੜੀ ਰਾਸ ਕੀ ਉਹ ਵੀ ਦੇ ਗਿਆ ਤੇ ਬਾਕੀ ਦੀ ਕੋਲ ਆ ਹਾਂਜੀ ਹਾਂਜੀ ਹੋਰ ਰਲ ਕੇ ਲਾਤਾ ਸੀ ਜੀ ਉਹ ਤਾਂ ਅਸੀਂ ਹੁਣ ਗੱਲ ਹੀ ਨਹੀਂ ਨਾ ਕਰਨੀ ਉਹਨਾਂ ਵੀ ਗੁਪਤ ਆਡਾ ਵੀ ਗੁਪਤ ਆ ਅਸੀਂ ਵੇਖੋ ਜੋ ਠੀਕ ਆ ਜੀ ਕ੍ਰਿਸ਼ਨ ਕੋ ਬਾਹਰ ਦਾ ਹੁਕਮ ਹੋਇਆ ਜਿੱਦਾਂ ਹੁਕਮ ਹੋ ਗਿਆ ਠੀਕ ਜੀ ਸਰ ਤਿੱਖੇ ਜੇ ਜਿੱਦਾਂ ਨੋਟਵਾਨ ਅੱਜਕੱਲ ਕੰਮ ਕਰਦੇ ਪੱਕੀ ਇਹ ਕੰਮ ਕਰਦੇ ਆ ਤੇ ਜਿੱਦਾਂ ਚਿੱਤਾਂ ਨਾਲ ਪਰਵਾਹ ਨਹੀਂ ਲਾਦਾ ਹਾਂਜੀ ਕੀ ਕਹਣਾ ਚਾਹੁੰਦੇ ਨਾਲ ਤੇ ਮੇਰੀ ਕਿ ਕਿਹਨਾਂ ਕੀ ਕਹਿਣਾ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਮੈਂ ਹੀ ਕਹਿੰਦਾ ਜੀ ਮਿਹਨਤ ਕਰੋ ਕਰਦੇ ਮੁੰਡੇ ਚਾਰੇ ਮਿਹਨਤ ਇੱਥੇ ਵੇਖੋ ਸਵੇਰ ਤੋਂ ਲੈ ਕੇ ਸ਼ਾਮਾ ਤੱਕ ਬੈਠੇ ਰਹਿੰਦੇ ਮਿਹਨਤ ਕਰਦੇ ਆ ਐਂ ਕਹਿੰਦੇ ਮਿਹਨਤ ਕਰੋ ਨਸ਼ੇ ਵਾਲੇ ਨਾ ਜਾਓ ਨਸ਼ੇ ਦੀ ਨਸ਼ਾ ਤੇ ਦਲਦਲ ਹੈ ਜੀ ਠੀਕ ਹੈ ਉਹ ਤੁਹਾਨੂੰ ਪਤਾ ਹੀ ਅੱਗੇ ਬਣਿਆ ਪਿਆ ਵਾ ਭਾਜੀ ਜਿਸ ਤਰ੍ਹਾਂ ਪੰਜਾਬੀ ਨੌਜਵਾਨ ਬਾਹਰ ਜਾਂਦੇ ਆ ਤੁਹਾਡਾ ਬਾਹਰ ਦੇ ਤੋਂ ਮਾਨ ਨਹੀਂ ਕੀਤਾ ਕਿ ਇੱਥੇ ਉਹ ਬਾਹਰ ਆ ਜੀ ਇੱਥੇ ਠੀਕ ਹੈ ਜੀ ਇੱਥੇ ਰੋਟੀ ਦੇਣਿਆ ਰੱਬ ਇੱਥੇ ਠੀਕ ਆ